ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਜ਼ ਯੂਨੀਵਰਸਿਟੀ ਲੁਧਿਆਣਾ ਵੱਲੋਂ ਪਸ਼ੂ ਪਾਲਣ ਮੇਲੇ ਦੇ ਪਹਿਲੇ ਦਿਨ ਪਸ਼ੂ ਪਾਲਕ ਕਿੱਤਿਆਂ 'ਚ ਨਿਵੇਕਲੀ ਕਾਰਗੁਜ਼ਾਰੀ ਵਿਖਾਉਣ ਵਾਲੇ ਪੂਰੇ ਪੰਜਾਬ ਵਿੱਚੋਂ ਪੰਜ ਅਗਾਂਹਵਧੂ ਪਸ਼ੂ ਪਾਲਕ ਕਿਸਾਨਾਂ ਦਾ ਮੁੱਖ ਮੰਤਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ।
ਕੋਈ ਇਸ ਤਰ੍ਹਾਂ ਦਾ ਖੇਤੀਬਾੜੀ ਨਾਲ ਸੰਬੰਧਿਤ ਸਨਮਾਨ ਨਹੀਂ।
ਇਹ ਸਨਮਾਨ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਜਤਿੰਦਰਪਾਲ ਸਿੰਘ ਗਿੱਲ, ਡਾਕਟਰ ਰਵਿੰਦਰ ਸਿੰਘ ਗਰੇਵਾਲ, ਡਾਇਰੈਕਟਰ ਪਸਾਰ ਸਿੱਖਿਆ ਡਾਕਟਰ ਪ੍ਰਕਾਸ਼ ਸਿੰਘ ਬਰਾੜ, ਨਿਰਦੇਸ਼ਕ ਖੋਜ ਅਤੇ ਉੱਘੇ ਲੋਕ ਗਾਇਕ ਸਾਬਕਾ ਐਮਪੀ ਜਨਾਬ ਮੁਹੰਮਦ ਸਦੀਕ ਨੇ ਦਿੱਤੇ।
ਦੇ ਰਹੇ ਹਾਂ। ਪੰਜਾਬ ਦੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਕਰਾੜਵਾਲ ਦੇ ਵਸਨੀਕ ਸਰਦਾਰ ਗੁਰਲਾਲ ਸਿੰਘ ਪੁੱਤਰ ਸਰਦਾਰ ਹਰਬੰਸ ਸਿੰਘ ਜੀ ਨੇ ਵਿਗਿਆਨਕ ਲੀਹਾਂ ਤੇ ਮੱਝਾਂ ਦਾ ਆਧੁਨਿਕ ਫਾਰਮ ਸਥਾਪਿਤ ਕੀਤਾ ਹੈ। ਫਾਰਮ ਦੀ ਸ਼ੁਰੂਆਤ ਕਰਨ ਲਈ ਆਪ ਜੀ ਨੇ ਡੇਅਰੀ ਵਿਕਾਸ ਵਿਭਾਗ ਸਰਦੂਲਗੜ੍ਹ ਤੋਂ ਡੇਅਰੀ ਫਾਰਮਿੰਗ ਦੀ ਸਿਖਲਾਈ ਪ੍ਰਾਪਤ ਕੀਤੀ। ਇਸ ਵੇਲੇ ਆਪ ਜੀ ਦੇ ਪਾਸ ਕਰੀਬ ਸੱਠ ਮੱਝਾਂ ਹਨ, ਜਿਨ੍ਹਾਂ ਵਿੱਚੋਂ ਪੱਚੀ ਮੱਝਾਂ ਤੋਂ ਦੁੱਧ ਦੀ ਰੋਜ਼ਾਨਾ ਪੈਦਾਵਾਰ ਲਗਭਗ ਦੋ ਸੌ ਪੈਂਤੀ ਲੀਟਰ ਹੈ। ਮੱਝਾਂ ਤੋਂ ਸੂਏ ਦੇ ਦੁੱਧ ਦੀ ਪੈਦਾਵਾਰ ਪੰਤਾਲੀ ਸੌ ਲੀਟਰ ਤੱਕ ਦਰਜ ਕੀਤੀ ਗਈ ਹੈ। ਆਪ ਜੀ ਦੁੱਧ ਦੀ ਵਿਕਰੀ ਖੁਦ ਹੀ ਕਰਦੇ ਹਨ, ਜਿਸ ਨਾਲ ਹੀ ਦੁੱਧ ਦਾ ਵਧੀਆ ਮੁੱਲ ਮਿਲਦਾ ਹੈ। ਦੁੱਧ ਦੀ ਸਿੱਧੀ ਵਿਕਰੀ ਤੋਂ ਇਲਾਵਾ ਪਨੀਰ, ਖੋਆ ਤੇ ਘਿਓ ਵੀ ਤਿਆਰ ਕੀਤਾ ਜਾਂਦਾ ਹੈ। ਪਸ਼ੂ ਪਾਲਣ ਦੇ ਖੇਤਰ ਵਿੱਚ ਇਹਨਾਂ ਵਿਸ਼ੇਸ਼ ਪ੍ਰਾਪਤੀਆਂ ਲਈ ਸਰਦਾਰ ਗੁਰਲਾਲ ਸਿੰਘ ਜੀ ਨੂੰ ਮੁੱਖ ਮੰਤਰੀ ਪੁਰਸਕਾਰ ਪ੍ਰਦਾਨ ਕਰਦਿਆਂ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਮਾਣ ਮਹਿਸੂਸ ਕਰਦੀ ਹੈ। ਅਸੀਂ ਕਿਸਾਨ ਵੀਰ ਜਿਹੜੇ, ਉਹਨਾਂ ਨੂੰ ਸਨਮਾਨਿਤ ਕਰਨ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੀ ਸਾਡੇ ਕੋਲ ਆਏ ਹੋਏ ਨੇ। ਅਸੀਂ ਉਹਨਾਂ ਨੂੰ ਵੀ ਕਹਾਂਗੇ ਕਿ ਉਹ ਫੋਟੋ ਫਰੇਮ ਦੇ ਵਿੱਚ ਆਉਣ ਦੀ ਜ਼ਰੂਰ ਕਿਰਪਾਲਤਾ ਕਰਨ, ਕਿਉਂਕਿ ਯਾਦਗਾਰੀ ਲਮਹੇ ਹੁੰਦੇ ਨੇ। ਇੱਕ ਵਾਰੀ ਅਸੀਂ ਉਹਨਾਂ ਨੂੰ ਸਨਮਾਨਿਤ ਕਰਨ ਤੋਂ ਬਾਅਦ ਜਿਹੜਾ ਪਰਿਵਾਰ ਵੀ ਉਹਨਾਂ ਦਾ ਨਾਲ ਆਇਆ, ਕਿਰਪਾ ਕਰਕੇ ਉਹ ਇੱਥੇ ਸਾਡੇ ਨਾਲ ਸ਼ਾਮਲ ਹੋਏ। ਜੀ ਆਇਆਂ ਨੂੰ। ਪਰਮਿੰਦਰਜੀਤ ਸਿੰਘ ਪੁੱਤਰ ਸਰਦਾਰ ਦੀਦਾਰ ਸਿੰਘ ਇੱਕ ਕਾਮਯਾਬ ਮੱਛੀ ਪਾਲਕ ਹਨ, ਜੋ ਕਿ ਪਿਛਲੇ ਤਿੰਨ ਸਾਲਾਂ ਤੋਂ ਵਿਗਿਆਨਕ ਢੰਗ ਨਾਲ ਇਹ ਕਿੱਤਾ ਕਰ ਰਹੇ ਹਨ। ਮੱਛੀ ਪਾਲਣ ਤੋਂ ਵਧੇਰੇ ਮੁਨਾਫਾ ਲੈਣ ਲਈ ਆਪ ਜੀ ਨੇ ਸੰਯੁਕਤ ਖੇਤੀ ਪ੍ਰਣਾਲੀ ਅਧੀਨ ਮੱਛੀ ਤਲਾਬ ਨਾਲ ਸੂਰ ਫਾਰਮ ਅਤੇ ਖੇਤੀਬਾੜੀ ਦਾ ਸਫਲਤਾਪੂਰਵਕ ਸੁਮੇਲ ਕੀਤਾ ਹੈ, ਜਿਸ ਨਾਲ ਖੇਤੀ ਅਤੇ ਮੱਛੀ ਪਾਲਣ 'ਚ ਲਾਗਤਾਂ ਨੂੰ ਘਟਾ ਕੇ ਵਧੇਰੇ ਮੁਨਾਫਾ ਪ੍ਰਾਪਤ ਹੋ ਰਿਹਾ ਹੈ। ਆਪ ਜੀ ਦਾ ਮੱਛੀ ਫਾਰਮ ਚਾਰ ਏਕੜ ਰਕਬੇ ਵਿੱਚ ਸਥਾਪਿਤ ਹੈ, ਜਿਸ ਵਿੱਚ ਸਾਲਾਨਾ ਦਸ ਟਨ ਮੱਛੀ ਪਾਲਣ ਦਾ ਉਤਪਾਦਨ ਕੀਤਾ ਜਾ ਰਿਹਾ ਹੈ। ਮੱਛੀ ਪਾਲਣ ਦੇ ਕਿੱਤੇ ਦੀ ਤਰੱਕੀ ਵਿੱਚ ਵਿਸ਼ੇਸ਼ ਯੋਗਦਾਨ ਪਾਉਣ ਲਈ ਸਰਦਾਰ ਪਰਮਿੰਦਰਜੀਤ ਸਿੰਘ ਜੀ ਨੂੰ ਮੱਛੀ ਪਾਲਣ ਦੀ ਸ਼੍ਰੇਣੀ ਵਿੱਚ ਮੁੱਖ ਮੰਤਰੀ ਪੁਰਸਕਾਰ ਪ੍ਰਦਾਨ ਕਰਦਿਆਂ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਮਾਣ ਮਹਿਸੂਸ ਕਰਦੀ ਹੈ।
ਪੰਜਾਬ ਦੇ ਜ਼ਿਲ੍ਹਾ ਮੋਗਾ ਦੇ ਵਸਨੀਕ ਸਰਦਾਰ ਅਮਤੇਸ਼ਵਰ ਸਿੰਘ ਗਿੱਲ, ਪੁੱਤਰ ਸਰਦਾਰ ਗੁਰਿੰਦਰ ਸਿੰਘ ਗਿੱਲ, ਪੇਸ਼ੇਵਰ ਡੈਂਟਿਸਟ ਅਤੇ ਸਫਲ ਮੱਛੀ ਪਾਲਕ ਹਨ। ਆਪ ਜੀ ਨੇ ਪਿਛਲੇ ਤਿੰਨ ਸਾਲਾਂ ਤੋਂ ਮੱਛੀ ਪਾਲਣ ਦੇ ਕਿੱਤੇ ਨਾਲ ਜੁੜੇ ਹੋਏ ਹਨ ਅਤੇ ਰੀਸਰਕੂਲੇਟਰੀ ਐਕੁਆਕਲਚਰ ਸਿਸਟਮ ਦੀ ਆਧੁਨਿਕ ਵਿਧੀ ਰਾਹੀਂ ਮੱਛੀ ਪਾਲਣ ਕਰ ਰਹੇ ਹਨ। ਇਸ ਕਿੱਤੇ ਨੂੰ ਅਪਣਾਉਣ ਦੇ ਲਈ ਆਪ ਜੀ ਨੇ ਮੱਛੀ ਪਾਲਣ ਵਿਭਾਗ ਰੂਪਨਗਰ ਤੋਂ ਵੀਹ ਸੌ ਇੱਕੀ ਅਤੇ ਫਿਸ਼ਰੀਜ਼ ਕਾਲਜ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਤੋਂ ਵੀਹ ਸੌ ਚੌਵੀ ਵਿੱਚ ਰੀਸਰਕੂਲੇਟਰੀ ਐਕੁਆਕਲਚਰ ਸਿਸਟਮ ਸੰਬੰਧੀ ਸਿਖਲਾਈ ਪ੍ਰਾਪਤ ਕੀਤੀ। ਮੱਛੀ ਪਾਲਣ ਵਿੱਚ ਨਵੀਨਤਮ ਤਕਨੀਕਾਂ ਅਪਣਾ ਕੇ ਇਸ ਖੇਤਰ ਨੂੰ ਨਵਾਂ ਹੀ ਦਿਸ਼ਾ ਦੇਣ ਵਾਲੇ ਸਰਦਾਰ ਅਮਤੇਸ਼ਵਰ ਸਿੰਘ ਗਿੱਲ, ਉਹਨਾਂ ਨੂੰ ਮੱਛੀ ਪਾਲਣ ਦੇ ਖੇਤਰ ਵਿੱਚ ਮੁੱਖ ਮੰਤਰੀ ਪੁਰਸਕਾਰ ਪ੍ਰਦਾਨ ਕਰਦਿਆਂ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਮਾਣ ਮਹਿਸੂਸ ਕਰਦੀ ਹੈ। ਸਾਡੇ ਅਗਲੇ ਕਿਸਾਨ ਵੀਰ ਨੇ ਬੱਕਰੀ ਪਾਲਣ ਦੇ ਖੇਤਰ ਵਿੱਚ ਸਰਦਾਰ ਬਲਦੇਵ ਸਿੰਘ ਸੰਧੂ। ਇਹਨਾਂ ਦੇ ਚਚੇਰੇ ਭਰਾ ਸਰਦਾਰ ਰਣਧੀਰ ਸਿੰਘ ਜੀ, ਕਿਰਪਾ ਕਰਕੇ ਉਹ ਵੀ ਇਹਨਾਂ ਦੇ ਨਾਲ ਹਮਕਦਮ ਹੋਣ, ਕਿਉਂਕਿ ਇਹ ਦੋਵਾਂ ਭਰਾ ਰਲ ਕੇ ਅਜਿਹਾ ਕੰਮ ਕਰਦੇ ਨੇ। ਸਰਦਾਰ ਬਲਦੇਵ ਸਿੰਘ ਸੰਧੂ ਪੁੱਤਰ ਸਰਦਾਰ ਬੂਟਾ ਸਿੰਘ ਸੰਧੂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਮਾਣੂਕੇ ਦੇ ਵਸਨੀਕ ਹਨ ਅਤੇ ਆਪਣੇ ਪਿੰਡ ਵਿੱਚ ਬੀਟਲ ਬੱਕਰੀਆਂ ਦਾ ਉੱਚ ਮਿਆਰ ਦਾ ਫਾਰਮ ਚਲਾ ਰਹੇ ਹਨ। ਸਰਦਾਰ ਬਲਦੇਵ ਸਿੰਘ ਨੇ ਕਾਲਜ ਦੀ ਪੜ੍ਹਾਈ ਕਰਨ ਉਪਰੰਤ ਪਹਿਲਾਂ ਆਪਣਾ ਡੇਅਰੀ ਫਾਰਮ ਸ਼ੁਰੂ ਕਰਕੇ ਪਸ਼ੂ ਪਾਲਣ ਦੇ ਧੰਦੇ ਵਿੱਚ ਕਦਮ ਰੱਖਿਆ। ਮੱਝਾਂ ਦੀ ਸਫਲ ਬਰੀਡਿੰਗ ਉਪਰੰਤ ਸੰਨ ਵੀਹ ਸੌ ਇੱਕੀ ਵਿੱਚ ਉਹਨਾਂ ਨੇ ਆਪਣੇ ਚਚੇਰੇ ਭਰਾ ਸਰਦਾਰ ਰਣਧੀਰ ਸਿੰਘ ਨਾਲ ਮਿਲ ਕੇ ਬੱਕਰੀ ਪਾਲਣ ਵੱਲ ਰੁਖ ਕੀਤਾ ਅਤੇ ਆਪਸੀ ਸਹਿਯੋਗ ਨਾਲ ਸੰਧੂ ਪਰਿਵਾਰ ਨੇ ਮਾਲਵਾ ਗੋਟ ਫਾਰਮ ਦੀ ਸ਼ੁਰੂਆਤ ਕੀਤੀ। ਗਤੀਵਿਧੀਆਂ ਵੇਖ ਸਕਦੇ ਨੇ। ਇਹਨਾਂ ਪ੍ਰਾਪਤੀਆਂ ਕਰਕੇ ਸਰਦਾਰ ਬਲਦੇਵ ਸਿੰਘ ਸੰਧੂ ਜੀ ਨੂੰ ਬੱਕਰੀ ਪਾਲਣ ਦੀ ਸ਼੍ਰੇਣੀ ਵਿੱਚ ਮੁੱਖ ਮੰਤਰੀ ਪੁਰਸਕਾਰ ਪ੍ਰਦਾਨ ਕਰਦਿਆਂ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਮਾਣ ਮਹਿਸੂਸ ਕਰਦੀ ਹੈ। ਬਹੁਤ ਮੁਬਾਰਕਾਂ ਜੀ। ਸੂਰ ਪਾਲਣ ਦੇ ਖੇਤਰ ਵਿੱਚ ਸਾਡੇ ਅਗਲੇ ਕਿਸਾਨ ਵੀਰ ਨੇ ਸਰਦਾਰ ਸੁਰਿੰਦਰਪਾਲ ਸਿੰਘ। ਡਾਕਟਰ ਰਣਵੀਰ ਜੀ, ਕਿਰਪਾ ਕਰਕੇ ਸੁਰਿੰਦਰਪਾਲ ਜੀ ਨੂੰ ਮੰਚ ਤੇ ਲੈ ਕੇ ਆਓ। ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਸਨੀਕ ਸਰਦਾਰ ਸੁਰਿੰਦਰਪਾਲ ਸਿੰਘ ਪੁੱਤਰ ਸਰਦਾਰ ਸੂਬਾ ਸਿੰਘ ਜੀ ਨੇ ਵਜ਼ੀਰਪੁਰ ਪਿੰਡ ਵਿੱਚ ਇੱਕ ਸਫਲ ਸੂਰ ਫਾਰਮ ਸਥਾਪਿਤ ਕੀਤਾ ਹੈ। ਆਪ ਜੀ ਨੇ ਇੱਕ ਦਹਾਕਾ ਪਹਿਲਾਂ ਸੂਰ ਦੇ ਸੌ ਬੱਚਿਆਂ ਨਾਲ ਇਸ ਕਿੱਤੇ ਦੀ ਸ਼ੁਰੂਆਤ ਕੀਤੀ ਅਤੇ ਸੂਰ ਪਾਲਣ ਵਿੱਚ ਤਕਨੀਕੀ ਮੁਹਾਰਤ ਹਾਸਲ ਕਰਨ ਲਈ ਆਪ ਜੀ ਨੇ ਸੰਨ ਦੋ ਹਜ਼ਾਰ ਸੋਲਾਂ ਵਿੱਚ ਸਰਕਾਰੀ ਸੂਰ ਫਾਰਮ ਬੱਲਾਵਾਲਾ ਤੋਂ ਸੂਰ ਪਾਲਣ ਦੀ ਸਿਖਲਾਈ ਲਈ। ਆਪ ਜੀ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਦੇ ਮਾਹਰਾਂ ਦੀ ਸਲਾਹ ਅਪਣਾਉਂਦੇ ਹੋਏ ਨਵੀਆਂ ਤਕਨੀਕਾਂ ਨਾਲ ਕਿੱਤੇ ਨੂੰ ਅੱਗੇ ਵਧਾ ਰਹੇ ਹਨ। ਆਪ ਜੀ ਦੇ ਫਾਰਮ ਤੋਂ ਹਰੇਕ ਸਾਲ ਲਗਭਗ ਚਾਰ ਸੌ ਸੂਰਾਂ ਦੀ ਵਿਕਰੀ ਕੀਤੀ ਜਾ ਰਹੀ ਹੈ। ਸੂਰ ਪਾਲਣ ਵਿੱਚ ਵਿਸ਼ੇਸ਼ ਉਪਲਬਧੀਆਂ ਲਈ ਸਰਦਾਰ ਸੁਰਿੰਦਰਪਾਲ ਸਿੰਘ ਜੀ ਨੂੰ ਸੂਰ ਪਾਲਣ ਦੀ ਸ਼੍ਰੇਣੀ ਵਿੱਚ ਮੁੱਖ ਮੰਤਰੀ ਪੁਰਸਕਾਰ ਪ੍ਰਦਾਨ ਕਰਦਿਆਂ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਮਾਣ ਮਹਿਸੂਸ ਕਰਦੀ ਹੈ।
ਬਹੁਤ ਮੁਬਾਰਕਾਂ ਜੀ। ਸਾਹਿਬ ਵਿੱਚ ਸਰਹੰਦ ਦੇ ਵਸਨੀਕ ਸਰਦਾਰ ਹਰਿੰਦਰਪਾਲ ਸਿੰਘ ਸੁਪੁੱਤਰ ਸਰਦਾਰ ਬਲਦੇਵ ਸਿੰਘ ਜੀ ਨੇ ਛੋਟੀ ਉਮਰ ਵਿੱਚ ਵੱਡੀਆਂ ਪਲਾਂਘਾਂ ਪੁੱਟਦੇ ਹੋਏ ਸੂਰ ਪਾਲਣ ਦੇ ਕਿੱਤੇ ਵਿੱਚ ਨਾਮਣਾ ਖੱਟਿਆ। ਆਪ ਜੀ ਨੇ ਸੰਨ ਦੋ ਹਜ਼ਾਰ ਸੋਲਾਂ ਵਿੱਚ ਸਰਕਾਰੀ ਸੂਰ ਫਾਰਮ ਨਾਭਾ ਤੋਂ ਸੂਰ ਪਾਲਣ ਸੰਬੰਧੀ ਤਕਨੀਕੀ ਸਿਖਲਾਈ ਹਾਸਲ ਕਰਕੇ ਆਪਣੇ ਸੂਰ ਫਾਰਮ ਦੀ ਨੀਂਹ ਰੱਖੀ। ਇਸ ਵੇਲੇ ਆਪ ਜੀ ਦੇ ਫਾਰਮ ਤੇ ਇੱਕ ਸੌ ਵੀਹ ਸੂਰੀਆਂ ਸਮੇਤ ਕੁੱਲ ਬਾਰਾਂ ਸੌ ਸੂਰ ਹਨ। ਸੂਰ ਫਾਰਮ ਦੀ ਸਫਲਤਾ ਲਈ ਮਾਹਰਾਂ ਦੀ ਸਲਾਹ ਅਨੁਸਾਰ ਸੂਰ ਪਾਲਣ ਦੇ ਹਰੇਕ ਪਹਿਲੂ ਵਿੱਚ ਵਿਗਿਆਨਕ ਸਿਫਾਰਸ਼ਾਂ ਦੀ ਪਾਲਣਾ ਕੀਤੀ ਜਾਂਦੀ ਹੈ। ਸੂਰ ਪਾਲਣ ਕਿੱਤੇ ਵਿੱਚ ਨਵੀਆਂ ਕਰਤਾਂ ਪਾਉਣ ਵਾਲੇ ਸਰਦਾਰ ਹਰਿੰਦਰਪਾਲ ਸਿੰਘ ਜੀ ਨੂੰ ਸੂਰ ਪਾਲਣ ਦੀ ਸ਼੍ਰੇਣੀ ਵਿੱਚ ਮੁੱਖ ਮੰਤਰੀ ਪੁਰਸਕਾਰ ਪ੍ਰਦਾਨ ਕਰਦਿਆਂ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਮਾਣ ਮਹਿਸੂਸ ਕਰਦੀ ਹੈ। ਬਹੁਤ ਵੀ ਲਗਾਇਆ ਹੋਇਆ ਮੇਲੇ ਦੇ ਵਿੱਚ। ਸਾਡਾ ਸੀ ਥ੍ਰੀ ਬਾਹਰ ਬੂਥ ਹੈ, ਉੱਥੇ ਕਿਰਪਾ ਕਰਕੇ ਬਲੱਡ ਡੋਨੇਸ਼ਨ ਕੈਂਪ ਤੇ ਜਿਹੜਾ ਉਹ ਜ਼ਰੂਰ ਪਹੁੰਚੋ ਸਾਡੇ ਕਿਸਾਨ ਵੀਰ।
ਵੇਟ ਕਰਿਓ ਸਰ।